ਸਵਾਗਤ ਕਰਦੇ ਹੋਏ ਇਸ ਭਾਰੀ ਮਹਾਸਾਮਰਥ ਦਾ। ਅਗਰ ਚਾਹੁੰਦੇ ਹੋ ਅੱਜ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਉਹਨਾਂ ਵੱਡੇ ਛੁਟਕਾਰੇ ਨੂੰ ਲੈਣਾ, ਉਠਾਓ ਆਪਣੇ ਹੱਥਾਂ ਨੂੰ, ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ ਸਵਾਗਤ ਕਰਦੇ ਹੋਏ ਉਸ ਭਾਰੀ ਮਹਾਸਾਮਰਥ ਦਾ।
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ। ਮਸੀਹ ਦੇ ਆਇਆ ਏ, ਮਹਾਅਭਿਸ਼ੇਕ ਯਹੋਵਾ ਦਾ।
ਸਵਾਗਤ, ਸਵਾਗਤ ਕਰਦੇ ਹੋਏ ਪਰਮੇਸ਼ਰ ਦੇ ਦਾਸ ਸਾਡੇ ਆਤਮਿਕ ਪਿਤਾ ਆ ਰਹੇ ਇਸ ਭਾਰੀ ਮਹਾਸਾਮਰਥ ਲੈ ਕੇ। ਉਠਾਓ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀ ਨਾਲ ਸਵਾਗਤ, ਸਵਾਗਤ, ਸਵਾਗਤ ਕਰਦੇ ਹੋਏ।
ਜੁੰਬਿਸ਼ ਦਾ ਆਇਆ ਏ, ਮਹਾਅਭਿਸ਼ੇਕ ਯਹੋਵਾ ਦਾ।
ਲਾਓ ਲਾਓ ਆਪਣੇ ਹੱਥਾਂ ਨੂੰ ਉੱਚਾ। ਸਾਡੇ ਆਤਮਿਕ ਪਿਤਾ ਆ ਰਹੇ ਇਸ ਭਾਰੀ ਮਹਾਸਾਮਰਥ ਲੈ ਕੇ।
ਅਭਿਸ਼ੇਕੀ ਯਹੋਵਾ।
ਉਠਾਓ ਆਪਣੇ ਹੱਥਾਂ ਨੂੰ।
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ,
ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਇਸ ਦਾ ਮਹਾਅਭਿਸ਼ੇਕ ਆ ਗਿਆ। ਯਿਸੂ ਦਾ ਮਹਾਅਭਿਸ਼ੇਕ ਆ ਗਿਆ।
ਯਿਸੂ ਦਾ ਮਹਾ ਅਭਿਸ਼ੇਕ ਆ ਗਿਆ।
ਆਇਆ ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ,
ਉਠਾਓ ਉਠਾਓ ਕਲੀਸਿਆ, ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ, ਨੱਚਦੇ ਹੋਏ, ਝੂਮਦੇ ਹੋਏ, ਸਵਾਗਤ ਕਰਦੇ ਹੋਏ ਇਸ ਭਾਰੀ ਮਹਾਸਾਮਰਥ ਦਾ।
ਆਇਆ ਮਹਾਅਭਿਸ਼ੇਕ,
ਮੇਰੇ ਆਤਮਿਕ ਪਿਤਾ ਪਰਮੇਸ਼ਰ ਦਾ ਦਾਸ ਸੰਤ ਬ੍ਰਦਰ ਜੋਸਫ ਜੀ ਇਸ ਭਾਰੀ ਮਹਾਸਾਮਰਥ ਨੂੰ ਲੈ ਕੇ
ਮਹਾਅਭਿਸ਼ੇਕ ਆਇਆ,
ਸਵਾਗਤ, ਸਵਾਗਤ, ਸਵਾਗਤ ਕਰਦੇ ਹੋਏ ਜ਼ੋਰਦਾਰ ਸਵਾਗਤ,
ਸਾਡੇ ਸਾਹਮਣੇ ਪਹੁੰਚ ਰਹੇ ਨੇ। ਉਠਾਓ ਆਪਣੇ ਹੱਥਾਂ ਨੂੰ।
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ,
ਸਵਾਗਤ ਕਰਦੇ ਹੋਏ ਸਾਡੇ ਆਤਮਿਕ ਪਿਤਾ ਪਰਮੇਸ਼ਰ ਦੇ ਦਾਸ ਇਸ ਭਾਰੀ ਮਹਾਸਾਮਰਥ ਨੂੰ ਲੈ ਕੇ ਪਹੁੰਚ ਚੁੱਕੇ ਸਾਡੇ ਦਰਮਿਆਨ।
ਅਭਿਸ਼ੇਕ ਆਇਆ, ਮਹਾਅਭਿਸ਼ੇਕ।
ਅੱਜ ਉਹ ਪਰਮੇਸ਼ਰ ਦੇ ਵਾਅਦੇ ਪੂਰੇ ਹੋਣ ਦਾ ਦਿਨ ਆ। ਉਠਾਓ ਆਪਣੇ ਹੱਥਾਂ ਨੂੰ, ਸਵਰਗ ਅੱਜ ਤੁਹਾਨੂੰ ਛੂਹਣ ਦੇ ਲਈ ਜਾ ਰਹੇ ਆ।
ਖੁਦਾ ਨਬੀ ਨਬੀ ਨਬੀ,
ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ।
ਉਠਾਓ ਉਠਾਓ ਕਲੀਸਿਆ, ਆਪਣੇ ਹੱਥਾਂ ਨੂੰ, ਨੱਚਦੇ ਹੋਏ, ਝੂਮਦੇ ਹੋਏ, ਸਵਾਗਤ ਕਰਦੇ ਹੋਏ ਇਸ ਭਾਰੀ
ਖੁਦਾ ਦਾ ਨਬੀ।
ਸਵਾਗਤ, ਸਵਾਗਤ,
ਮਹਾਸਾਮਰਥ ਦਾ।
ਜਿੱਥੇ ਜਿੱਥੇ ਖੁਦਾ ਦਾ ਨਬੀ, ਜਿੱਥੇ ਜਿੱਥੇ ਹੋਵੇ ਖੁਦਾ, ਜਿੱਥੇ ਨਬੀ ਹੋਵੇ ਖੁਦਾ ਦਾ ਨਬੀ ਨਬੀ ਨਬੀ,
ਜ਼ੋਰਦਾਰ ਤਾੜੀ ਨਾਲ ਸਵਾਗਤ ਕਰਦੇ ਹੋਏ।
ਖੁਦਾ ਦਾ ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ ਨਬੀ, ਖੁਦਾ ਦਾ ਨਬੀ ਨਬੀ, ਖੁਦਾ ਦਾ ਨਬੀ ਨਬੀ ਨਬੀ, ਖੁਦਾ ਦਾ ਨਬੀ ਨਬੀ ਨਬੀ, ਖੁਦਾਵੰਦ ਦਾ ਸ਼ੇਰ ਜਿੱਥੇ ਜਿੱਥੇ ਹੋਵੇ, ਖੁਦਾਵੰਦ ਦਾ ਸ਼ੇਰ ਜਿੱਥੇ ਜਿੱਥੇ ਹੋਵੇ, ਖੁਦਾਵੰਦ ਦਾ ਸ਼ੇਰ ਜਿੱਥੇ ਜਿੱਥੇ ਹੋਵੇ, ਹੋਵੇ ਖੁਦਾ ਜਿੱਥੇ ਨਬੀ ਹੋਵੇ, ਖੁਦਾ ਦਾ ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ ਨਬੀ, ਖੁਦਾ ਦਾ ਨਬੀ ਨਬੀ ਨਬੀ,
ਖੁਦਾ ਦਾ ਨਬੀ ਨਬੀ ਨਬੀ।
ਆ ਗਿਆ, ਆ ਗਿਆ, ਆ ਗਿਆ, ਯਿਸੂ ਦਾ ਮਹਾ ਅਭਿਸ਼ੇਕ ਆ ਗਿਆ,
ਆ ਗਿਆ, ਯਿਸੂ ਦਾ ਮਹਾ ਅਭਿਸ਼ੇਕ ਆ ਗਿਆ,
ਯਿਸੂ ਦਾ ਮਹਾ ਅਭਿਸ਼ੇਕ ਆ ਗਿਆ,
ਅਭਿਸ਼ੇਕ ਆ ਗਿਆ।
ਤੇਰੇ ਲਹੂ ਕੀ ਜੈ, ਜ਼ਿੰਦਾ ਲਹੂ ਕੀ ਜੈ,
ਲਹੂ ਕੀ ਜੈ, ਜ਼ਿੰਦਾ ਲਹੂ ਕੀ ਜੈ,
ਤੇਰੇ ਲਹੂ ਕੀ ਜੈ, ਜ਼ਿੰਦਾ ਲਹੂ ਕੀ ਜੈ,
ਲਹੂ ਕੀ ਜੈ, ਜ਼ਿੰਦਾ ਲਹੂ ਕੀ ਜੈ।
ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ।
Thank you Jesus. ਚੁੱਕੋ ਚੁੱਕੋ ਸਭ ਜਣ ਆਪਣੇ ਹੱਥਾਂ ਨੂੰ।
ਯਿਸੂ ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ।
ਸਭ ਜਨ, ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ
ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ।
ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ।
ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ।
ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ, ਜ਼ਿੰਦਾ ਹੈ।
ਸਭ ਜਨ ਆਪਣੇ ਹੱਥਾਂ ਨੂੰ ਉਠਾਓ।
ਯਿਸੂ ਜ਼ਿੰਦਾ ਹੈ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਅੱਜ ਫੌਜੀ ਬੈਂਡ ਤੇ ਗਾਓ ਮਹਾਅਭਿਸ਼ੇਕ।
ਆਇਆ ਮਹਾ ਅਭਿਸ਼ੇਕ,
ਸਭ ਜਨ, ਸਭ ਜਨ।
ਆਇਆ ਮਹਾ ਅਭਿਸ਼ੇਕ, ਆਇਆ ਮਹਾ ਅਭਿਸ਼ੇਕ,
ਸਭ ਜਨ, ਸਭ ਜਨ।
ਅਭਿਸ਼ੇਕ,
ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਹੋਏ ਬੋਲੋ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ,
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 ਮਸੀਹ ਦੇ ਨਾਲ ਆਇਆ
ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ,
ਕੀ ਜੋ ਆਇਆ ਹੈ,
ਮਹਾ ਅਭਿਸ਼ੇਕ ਯਹੋਵਾ ਦਾ,
ਮਹਾ ਅਭਿਸ਼ੇਕ ਯਹੋਵਾ ਦਾ, ਆਇਆ ਮਹਾ ਅਭਿਸ਼ੇਕ,
ਆਇਆ ਮਹਾ ਅਭਿਸ਼ੇਕ।
ਆਇਆ ਮਹਾਅਭਿਸ਼ੇਕ।
ਤਾਰੀਫ ਕਰੋ ਸਭ ਜਨ, ਜ਼ੋਰਦਾਰ ਤਾਲੀਆਂ ਦੇ ਨਾਲ ਪਵਿੱਤਰ ਆਤਮਾ ਜੀ ਦਾ ਸਵਾਗਤ, ਪਵਿੱਤਰ ਆਤਮਾ ਜੀ ਦਾ ਸਵਾਗਤ। ਬੋਲੋ ਬੋਲੋ ਬੋਲੋ, ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ
ਆਤਮਾ ਜੀ ਤੁਹਾਡਾ ਸਵਾਗਤ ਹੈ
ਸਾਡੇ ਜੀਵਨ ਦੇ ਅੰਦਰ,
ਸਾਡੇ ਜੀਵਨ ਦੇ ਅੰਦਰ,
ਸਾਡੇ ਘਰਾਂ ਦੇ ਅੰਦਰ, ਸਾਡੇ ਬੱਚਿਆਂ ਦੇ ਅੰਦਰ, ਬੋਲੋ ਬੋਲੋ, ਕਿਉਂਕਿ ਪਵਿੱਤਰ ਆਤਮਾ ਜੀ ਹੀ ਪੂਰੇ ਸਾਜ਼, ਸਭ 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 ਸਾਰੇ ਸਾਜ਼ਾਂ ਆਵਾਜ਼ਾਂ ਦੇ ਨਾਲ ਪ੍ਰਭੂ ਯਿਸੂ ਮਸੀਹ ਪਵਿੱਤਰ ਆਤਮਾ ਜੀ ਦਾ ਸਵਾਗਤ,
ਸਾਡੇ ਘਰਾਂ ਦੇ ਅੰਦਰ, ਸਾਡੇ ਬੱਚਿਆਂ ਦੇ ਅੰਦਰ।
ਸਵਾਗਤ ਪਰਮੇਸ਼ਰ, ਸਵਾਗਤ ਪਰਮੇਸ਼ਰ ਮੇਰੇ ਜੀਵਨ ਦੇ ਅੰਦਰ।
ਸਵਾਗਤ, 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 ਸਵਾਗਤ। ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ।
ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੋ।
ਬੋਲੋ ਬੋਲੋ ਬੋਲੋ, ਸਾਡੇ ਜੀਵਨਾਂ ਦੇ ਅੰਦਰ, ਸਾਡੇ ਪਰਿਵਾਰਾਂ ਦੇ ਅੰਦਰ,
ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੋ ਸਾਡੇ ਜੀਵਨਾਂ ਦੇ ਅੰਦਰ, ਸਾਡੇ ਪਰਿਵਾਰਾਂ ਦੇ ਅੰਦਰ।
ਜਿਹੜੇ ਸਵਾਗਤ ਕਰ ਰਹੇ ਹੈ ਅੱਜ ਵੱਡੀਆਂ ਗਵਾਹੀਆਂ ਨੂੰ ਪਾਉਣਗੇ ਆਪਣੇ ਜੀਵਨ ਦੇ ਅੰਦਰ।
ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਕਰਦੇ ਹਾਂ। ਯਿਸੂ ਆਮੇਨ।
ਕਰੋ ਕਰੋ ਸਵਾਗਤ, ਕਿਉਂਕਿ ਜਿੱਥੇ ਜਿੱਥੇ ਤੁਸੀਂ ਉਦਾਸ ਆ,
ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਆਪਣੇ ਜੀਵਨ ਦੇ ਅੰਦਰ, ਆਪਣੇ ਪਰਿਵਾਰ ਦੇ ਅੰਦਰ ਤੁਹਾਡਾ ਸਵਾਗਤ ਕਰਦੇ ਹਾਂ।
ਅੱਜ ਤੁਸੀਂ ਸਵਾਗਤ ਕਰੋਗੇ, ਸਵਰਗਦੂਤ ਜਾਣਗੇ ਤੁਹਾਡੇ ਉਸ ਮੁਸੀਬਤ 'ਚ, ਉਸ ਪਰੇਸ਼ਾਨੀ 'ਚ, ਉਸ ਉਦਾਸੀ 'ਚ, ਦੁੱਖ 'ਚ,
ਯਿਸੂ ਪਰਮੇਸ਼ਰ ਪਰਿਵਾਰ ਦੇ ਅੰਦਰ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਫਾਈਨੈਂਸ ਦੇ ਅੰਦਰ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਆਪਣੀ ਜ਼ਿੰਦਗੀ ਦੇ ਅੰਦਰ ਤੁਹਾਡਾ ਸਵਾਗਤ ਕਰਦੀ
ਔਰ ਉਹਨੂੰ ਦੂਰ ਕਰ ਦੇਣਗੇ ਅੱਜ, ਕਿਉਂਕਿ ਅੱਜ ਪਰਮੇਸ਼ਵਰ ਦੇ ਵਾਅਦਿਆਂ ਦੇ ਪੂਰੇ ਹੋਣ ਦਾ ਦਿਨ ਹੈ।
ਆਇਆ ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ, ਮਹਾਅਭਿਸ਼ੇਕ,
ਇਹ
ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ,
ਸਵਰਗ ਨੱਚ ਰਿਹਾ ਤੁਹਾਡੇ ਸਾਰਿਆਂ ਦੇ ਨਾਲ, ਜਿਹੜੇ ਜੰਪ ਲਾਉਂਦੇ ਹੋਏ ਪਵਿੱਤਰ ਆਤਮਾ ਜੀ ਦਾ ਸਵਾਗਤ ਕਰ ਰਹੇ ਆ, ਕਿਉਂਕਿ ਇਹ ਜਿਹੜੀਆਂ ਗਵਾਹੀਆਂ, ਚੰਗਾਈਆਂ, ਛੁਟਕਾਰੇ ਹੈ, ਇਹ ਪਵਿੱਤਰ ਆਤਮਾ ਜੀ ਦੇ ਸਵਾਗਤ ਦਾ ਹੀ ਨਤੀਜਾ ਹੈ।
ਅਭਿਸ਼ੇਕ।
ਜਿੰਨੀਆਂ ਗਵਾਹੀਆਂ ਆਪਾਂ ਸੁਣਦੇ ਹਾਂ, ਇਹ ਸਿਰਫ ਪਵਿੱਤਰ ਆਤਮਾ ਜੀ ਦੇ ਸਵਾਗਤ ਦਾ ਹੀ ਰਿਜ਼ਲਟ ਹੈ। ਔਰ ਜਿਹੜੇ ਸਵਾਗਤ ਕਰਨ ਚ ਕੰਜੂਸੀ ਨਹੀਂ ਕਰਦੇ, ਫਿਰ ਪਰਮੇਸ਼ਵਰ ਦੇ ਸਵਰਗਦੂਤ ਵੀ ਉਹਨਾਂ ਨੂੰ ਛੁਡਾਉਣ ਚ ਕੰਜੂਸੀ ਤੇ ਦੇਰੀ ਨਹੀਂ ਕਰਦੇ। ਉਹ ਇੱਥੇ ਹੀ ਖੜਦੇ ਆ ਵੱਡੀਆਂ ਗਵਾਹੀਆਂ ਦੇ ਨਾਲ। ਮੈਂ ਆ ਰਿਹਾ ਸੀਗਾ ਰਸਤੇ 'ਚ, ਪ੍ਰਾਰਥਨਾ ਕਰਦਾ ਆ ਰਿਹਾ ਸੀ ਔਰ ਸੁਣਦਾ ਆ ਰਿਹਾ ਸੀ ਗਵਾਹੀਆਂ ਕਿ ਕਿਸ ਤਰ੍ਹਾਂ ਸਾਡੇ ਪਰਿਵਾਰ ਗਵਾਹੀਆਂ ਦੇ ਰਹੇ ਸਨ ਕਿ ਸੰਤਾਂ ਨੇ ਕਿਹਾ ਸੀ ਇਸ ਸਾਲ ਦੇ ਵਿੱਚ ਪਰਮੇਸ਼ਰ ਤੁਹਾਨੂੰ ਕਾਮਿਲ, ਕਾਇਮ ਤੇ ਤਕੜਾ ਕਰੂਗਾ। ਔਰ ਇੰਨੀਆਂ ਗਵਾਹੀਆਂ ਉਹ ਕਹਿੰਦੇ ਕਿ ਦਿੰਦੇ ਥੱਕ ਰਹੇ ਆ, ਲਾਈਨ ਲੱਗੀ ਹੋਈ ਹੈ ਗਵਾਹੀਆਂ ਦੀ।
ਕਿੱਦਾਂ 25-25 ਸਾਲ ਪੁਰਾਣੀਆਂ ਦੁਸ਼ਟ ਆਤਮਾਵਾਂ ਜਿਹੜੀਆਂ ਸੌਣ ਨਹੀਂ ਦਿੰਦੀਆਂ ਸਨ ਲੋਕਾਂ ਨੂੰ, ਅੱਜ ਉਹ ਚੈਨ ਦੀ ਨੀਂਦ ਸੌ ਰਹੇ ਆ। ਜਿਨ੍ਹਾਂ ਦੇ ਕੋਲ ਬੱਚੇ ਨਹੀਂ ਸਨ, ਸੰਤਾਨ ਦਾ ਸੁੱਖ ਨਹੀਂ ਸੀ, ਮਾਂ-ਬਾਪ ਦਾ ਸੁਪਨਾ ਬਣਨਾ ਉਹ ਅਧੂਰਾ ਸੀ, ਉਹ ਮਹਾਸਾਮਰਥੀ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਜ਼ਿੰਦਾ ਨਾਮ 'ਚ ਪੂਰਾ ਕਰ ਦਿੱਤਾ। ਜਿਨ੍ਹਾਂ ਦੇ ਵਿਆਹ ਸ਼ਾਦੀਆਂ ਨਹੀਂ ਹੁੰਦੇ ਸਨ, ਬੰਧਨ ਸੀ ਵਿਆਹ ਸ਼ਾਦੀ ਦੇ ਅੰਦਰ, ਉਹਨਾਂ ਨੂੰ ਜਿੱਦਾਂ ਦੇ ਰਿਸ਼ਤੇ ਉਹ ਚਾਹੁੰਦੇ ਸਨ ਉਦਾਂ ਦੇ ਰਿਸ਼ਤੇ ਮਿਲੇ ਹੈ। ਔਰ ਮੈਂ ਆਪ ਉਹਨਾਂ ਦੀਆਂ ਮੈਰਿਜ ਪੜ੍ਹ ਕੇ ਆ ਰਿਹਾ ਔਰ ਉਹਨਾਂ ਦੀਆਂ ਗਵਾਹੀਆਂ ਨੂੰ ਸੁਣ ਰਿਹਾ। ਹਰ ਹਿੱਸਾ ਪਰਮੇਸ਼ਵਰ ਪਵਿੱਤਰ ਆਤਮਾ ਜੀ, ਤ੍ਰਿਏਕ ਪਰਮੇਸ਼ਵਰ ਉਹ ਗਵਾਹੀ ਤੋਂ ਬਿਨਾਂ ਨਹੀਂ ਰਹਿਣ ਦੇ ਰਹੇ। ਕੈਂਸਰ ਔਰ ਇਦਾਂ ਦੇ ਪੇਸ਼ੈਂਟ ਜਿਨ੍ਹਾਂ ਨੂੰ ਜਵਾਬ ਦੇ ਦਿੱਤਾ ਗਿਆ ਸੀ ਕਿ ਜਾਓ ਘਰ ਜਾ ਕੇ ਸੇਵਾ ਕਰ ਲਓ, ਉਹ ਅੱਜ ਇੱਥੇ ਹੀ ਤਾਲੀਆਂ ਵਜਾ ਕੇ ਨੱਚ ਰਹੇ ਆ। ਕੋਈ ਲੰਗਰਾਂ 'ਚ ਸੇਵਾ ਕਰ ਰਿਹਾ, ਕੋਈ ਟੈਂਟ 'ਚ ਲੱਗਾ ਹੋਇਆ। ਇਹ ਕੀ ਆ? ਸਿਰਫ ਪਰਮੇਸ਼ਵਰ ਦੀ ਮਹਾ ਸਾਮਰਥ ਔਰ ਉਹਦੇ ਤੇ ਤੁਹਾਡਾ ਵਿਸ਼ਵਾਸ ਔਰ ਮੇਰੇ ਬੋਲੇ ਗਏ ਸ਼ਬਦਾਂ ਨੂੰ ਫੜ ਕੇ ਰੱਖਿਆ ਤੁਸੀਂ ਔਰ ਇੱਕ ਮਸਹ ਦੇ ਵਿੱਚ ਬਣੇ ਰਹੇ। ਅੱਜ ਉਸੇ ਦਾ ਹੀ ਨਤੀਜਾ ਕਿ ਪਵਿੱਤਰ ਆਤਮਾ ਜੀ ਨੇ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਅੱਜ ਖੜਾ ਕੀਤਾ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਸਭ ਜਨ ਆਪਣੇ ਹੱਥਾਂ ਨੂੰ, ਕਿਉਂਕਿ ਤੁਸੀਂ ਜਿਹੜੀ ਵੀ ਮੁਸੀਬਤ 'ਚ ਫਸੇ ਆ, ਮੁਸੀਬਤ ਮਤਲਬ ਕੋਈ ਝਗੜਾ, ਕਾਰੋਬਾਰ 'ਚ ਪ੍ਰੋਬਲਮ ਆ, ਤੁਹਾਡੇ ਬੱਚਿਆਂ 'ਚ ਕੋਈ ਪ੍ਰੋਬਲਮ ਹੈ, ਜਦੋਂ ਤੁਸੀਂ ਸਵਾਗਤ ਕਰਦੇ ਆ ਤੇ ਸਵਰਗਦੂਤ ਤੁਹਾਨੂੰ ਨੋਟ ਕਰਕੇ ਜਾਂਦੇ ਆ ਤੁਹਾਡੀ ਮੁਸੀਬਤ 'ਚ ਤੁਹਾਨੂੰ ਬਾਹਰ ਕੱਢਣ ਦੇ ਲਈ।
ਆਮੇਨ। ਆਮੇਨ।
ਔਰ ਜਦੋਂ ਪ੍ਰਭੂ ਯਿਸੂ ਦਾ ਸਵਾਗਤ ਹੁੰਦਾ ਹੈ, ਫਿਰ ਤੇ ਸਵਰਗਦੂਤਾਂ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਸਮਝ ਆ ਗਈ ਹੈ ਉਹ ਨਾਮ ਦੀ, ਜਿਹੜਾ ਨਾਮ ਸੰਸਾਰ ਦਾ ਮੁਕਤੀ ਦਾਤਾ ਹੈ, ਜਿਹਦਾ ਨਾਮ ਲੈਂਦਿਆਂ ਨਾਲ ਧਰਤੀ ਤੇ ਸਵਰਗ ਦੋਵਾਂ ਦਾ ਫੇਵਰ ਮਿਲਣਾ ਸ਼ੁਰੂ ਹੋ ਜਾਂਦਾ।
ਹਾਲੇਲੂਇਆ।
ਕਿਉਂਕਿ ਵਚਨ 'ਚ ਲਿਖਿਆ, ਅਸਮਾਨ ਦੇ ਥੱਲੇ ਧਰਤੀ ਤੇ ਮਨੁੱਖਾਂ 'ਚ ਕੋਈ ਦੂਜਾ ਨਾਮ ਹੀ ਹੈ ਨਹੀਂ ਜਿਹਦੇ ਦੁਆਰਾ ਆਪਾਂ ਬਚਾਏ ਜਾਣਾ।
ਆਮੀਨ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਜਿਹੜੇ ਲੋਕ ਉਧਰ ਖੜੇ ਆ ਉਹਨਾਂ ਨੂੰ ਅੱਗੇ ਆਉਣ ਦਿੱਤਾ ਜਾਏ, ਇਧਰਲੀ ਸਾਈਡ ਜਗ੍ਹਾ ਹੈਗੀ ਹੈ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਸਭ ਜਨ, ਸਭ ਜਨ ਉਠਾਓ ਆਪਣੇ ਹੱਥਾਂ ਨੂੰ, ਪ੍ਰਭੂ ਯਿਸੂ ਦਾ ਸਵਾਗਤ ਕਰੋ। ਪ੍ਰਭੂ ਯਿਸੂ ਮਸੀਹ ਜੀ ਦਾ ਸਵਾਗਤ ਕਰੋ, ਸਵਾਗਤ ਮੇਰੇ ਪਰਮੇਸ਼ਵਰ।
ਤੁਹਾਡਾ ਸਵਾਗਤ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
ਕੋਈ ਵੀ ਹੱਥ ਨੀਵਾਂ ਨਹੀਂ ਰਹਿਣਾ ਚਾਹੀਦਾ ਅੱਜ ਸਭਾ ਦੇ ਅੰਦਰ। ਚੁੱਕੋ ਚੁੱਕੋ ਸਭ ਜਨ। ਹੱਥਾਂ ਨੂੰ ਹਿਲਾਉਣ ਦਾ, ਦਿਖਾਉਣ ਦਾ ਮਤਲਬ ਹੈ ਕਿ ਤੁਸੀਂ ਦੱਸ ਰਹੇ ਹੋ ਉਹਨੂੰ, ਪਰਮੇਸ਼ਰ ਮੈਂ ਮੌਜੂਦ ਹਾਂ, ਮੈਂ ਤਿਆਰ ਹਾਂ ਆਪਣੀ ਆਜ਼ਾਦੀ ਲੈਣ ਲਈ।
ਮੈਂ ਤਿਆਰ ਹਾਂ ਆਪਣੀ ਆਜ਼ਾਦੀ ਲੈਣ ਦੇ ਲਈ।
ਚੁੱਕੋ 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 ਸਭ ਜਨ ਆਪਣੇ ਹੱਥਾਂ ਨੂੰ।
ਮੈਂ ਤਿਆਰ ਹਾਂ
ਮੇਰੇ ਪਰਮੇਸ਼ਵਰ, ਅੱਜ ਜਿਨ੍ਹਾਂ ਦੇ ਹੱਥ ਤੇਰੀ ਹਜ਼ੂਰੀ 'ਚ, ਤੇਰੇ ਅੱਗੇ, ਤੇਰੇ ਸਿੰਘਾਸਨ ਦੇ ਅੱਗੇ, ਤੇਰੀ ਮਹਾਨ ਮਹਾਸਾਮਰਥ ਦੇ ਅੱਗੇ, ਤੇਰੀ ਤਾਕਤ ਦੇ ਅੱਗੇ ਪਰਮੇਸ਼ਵਰ ਉੱਠੇ ਹੋਏ ਆ ਔਰ ਇਹ ਹਿਲਾਏ ਜਾ ਰਹੇ ਆ ਤੈਨੂੰ ਦਿਖਾਉਣ ਦੇ ਲਈ ਕਿ ਤੂੰ ਮੇਰੀਆਂ ਮੁਸੀਬਤਾਂ ਨੂੰ ਜਾਣਦਾ ਹੈ, ਮੇਰੇ ਝਗੜਿਆਂ ਨੂੰ ਜਾਣਦਾ ਹੈ ਪਰਮੇਸ਼ਵਰ, ਔਰ ਦੇਖ ਮੇਰੇ ਵੱਲ ਮੇਰੇ ਪਰਮੇਸ਼ਵਰ, ਇਹ ਜਿਹੜੇ ਹੱਥ ਹਿਲਾ ਰਹੇ ਹੈ, ਅੱਜ ਤੇਰੇ ਸਵਰਗਦੂਤ ਕੱਲੇ ਕੱਲੇ ਨੂੰ ਛੂ ਲੈਣ।
ਆਜ਼ਾਦੀ ਪਰਮੇਸ਼ਰ, ਆਪਣੀ ਆਜ਼ਾਦੀ ਨੂੰ ਲੈਣ ਪਰਮੇਸ਼ਰ, ਮੈਂ ਤਿਆਰ ਹਾਂ ਲਈ ਪਰਮੇਸ਼ਰ, ਮੈਂ ਤਿਆਰ ਹਾਂ। ਯਸ ਆਮੇਨ।
ਮੈਂ ਤੁਹਾਡੇ ਜ਼ਿੰਦਾ ਸਾਮਰਥੀ ਨਾਮ 'ਚ, ਜਿਹੜਾ ਨਾਮ ਪ੍ਰਭੂ ਯਿਸੂ ਨਾਮ ਹੈ, ਉਹਦੇ ਨਾਮ 'ਚ ਇਹਨਾਂ ਨੂੰ ਛੂੰਦਾ ਆ ਮੇਰੇ ਪਰਮੇਸ਼ਵਰ, ਇਹਨਾਂ ਦੇ ਹੱਥਾਂ ਨੂੰ ਛੂੰਦਾ ਮੇਰੇ ਪਰਮੇਸ਼ਵਰ। ਅੱਜ ਜਿਹੜੇ ਪਹਿਲੀ ਵਾਰ ਆਏ ਹੈ, ਪਹਿਲੀ ਵਾਰ ਵੇਖ ਰਹੇ ਹੈ, ਆਨਲਾਈਨ ਬੈਠੇ ਹੈ, ਮੈਂ ਆਨਲਾਈਨ ਹੀ ਇਹਨਾਂ ਦੇ ਹੱਥਾਂ ਨੂੰ ਛੂੰਦਾ ਮੇਰੇ ਪਰਮੇਸ਼ਵਰ। ਮੈਂ ਇਹਨਾਂ ਦੇ ਘਰ ਨੂੰ ਛੂੰਦਾ ਮੇਰੇ ਪਰਮੇਸ਼ਵਰ। ਇਹਨਾਂ ਦੇ ਬੰਦੇ, ਬੱਚੇ, ਘਰ ਦੇ ਲੋਕ ਜਿੱਥੇ ਵੀ ਬੈਠੇ ਹੈ, ਮੈਂ ਉਹਨਾਂ ਨੂੰ ਛੂੰਦਾ ਪਰਮੇਸ਼ਵਰ, ਤੇਰੀ ਮਹਾ ਸਾਮਰਥ ਨਾਲ ਛੂੰਦਾ ਪਰਮੇਸ਼ਵਰ।
ਯਸ ਆਮੇਨ। ਪਰਮੇਸ਼ਰ, ਮੈਂ ਤਿਆਰ ਹਾਂ।
ਅਗਰ ਕੋਈ ਬਿਮਾਰ ਵੇਖ ਰਿਹਾ ਤੇ ਮੈਂ ਛੂੰਦਾ ਪਰਮੇਸ਼ਵਰ। ਜਿਹੜੇ ਇੱਥੇ ਅਗਰ ਬਿਮਾਰ ਬੈਠੇ ਆ, ਨਵੇਂ, ਕੋਈ ਪਹਿਲੀ ਵਾਰ ਆਇਆ, ਦੂਸਰੀ ਵਾਰ ਆਇਆ, ਤੀਸਰੀ ਵਾਰ ਆਇਆ, ਸਾਲ ਹੋ ਗਿਆ, 2 ਸਾਲ, ਪਰਮੇਸ਼ਵਰ ਉਹਨੂੰ ਛੂੰਦਾ ਮੈਂ ਔਰ ਤੇਰੀ ਮਹਾ ਸਾਮਰਥ ਔਰ ਤੇਰੇ ਬੇਟੇ ਯਿਸੂ ਮਸੀਹ ਨਾਸਰੀ ਦੇ ਨਾਮ ਚ ਚੰਗਾ ਕਰਦਾ। ਇਹਨਾਂ ਦੇ ਘਰਾਂ ਨੂੰ ਛੂੰਦਾ ਪਰਮੇਸ਼ਵਰ, ਇਹਨਾਂ ਦੇ ਬੱਚਿਆਂ ਨੂੰ ਛੂੰਦਾ ਪਰਮੇਸ਼ਵਰ, ਅੱਜ ਆਜ਼ਾਦ ਕਰਦਾ। ਅੱਜ ਤੇਰੇ ਵਾਅਦੇ ਪੂਰੇ ਹੋਣ ਦਾ ਦਿਨ, ਅੱਜ ਮੈਂ ਛੂੰਦਾ ਇੱਕ ਇੱਕ ਨੂੰ, ਉਹ ਤੁਹਾਡੇ ਵਾਅਦੇ ਪੂਰੇ ਹੋਣ ਮੇਰੇ ਪਰਮੇਸ਼ਵਰ, ਉਹ ਵਾਅਦੇ ਪੂਰੇ ਹੋਣ। ਤੇਰੇ ਸਵਰਗਦੂਤ ਇਹਨਾਂ ਨੂੰ ਉਸ ਟੋਏ ਚੋਂ ਕੱਢ ਲੈਣ ਜਿਹੜੇ 'ਚ ਫਸੇ ਹੋਏ ਆ ਮੇਰੇ ਪਰਮੇਸ਼ਵਰ। ਉਸ ਗਹਿਰੇ ਗੱਡੇ ਚੋਂ ਅੱਜ ਕੱਢ ਲੈਣ, ਉਸ ਗਹਿਰੀ ਬਿਮਾਰੀ ਚੋਂ ਅੱਜ ਕੱਢ ਲੈਣ, ਕਿਉਂਕਿ ਤੇਰਾ ਨਾਮ ਸੁਣਦਿਆਂ ਹੀ ਧਰਤੀ ਤੇ ਅਸਮਾਨ ਦਾ, ਸਵਰਗ ਦਾ ਪਰਮੇਸ਼ਵਰ, ਸਾਨੂੰ ਫੇਵਰ ਮਿਲਣਾ ਸ਼ੁਰੂ ਹੋ ਜਾਂਦਾ ਹੈ। ਅੱਜ ਤੇਰੇ ਬੇਟੇ ਪ੍ਰਭੂ ਯਿਸੂ ਦੇ ਨਾਮ 'ਚ ਇਹਨਾਂ ਨੂੰ ਫੇਵਰ ਮਿਲੇ। ਮੈਂ ਛੂੰਦਾ ਇਹਨਾਂ ਨੂੰ ਕਿ ਨੌਕਰੀ 'ਚ ਫੇਵਰ ਮਿਲੇ। ਮੈਂ ਛੂੰਦਾ ਖੁਦਾਵੰਦ ਇਹਨਾਂ ਨੂੰ ਇੰਟਰਵਿਊ ਦੇ ਵਿੱਚ ਫੇਵਰ ਮਿਲੇ।
ਯੀਸ਼ੂ ਨਾਮ ਹੈ ਮਹਾਨ,
ਪਵਿੱਤਰ ਆਤਮਾ ਜੀ ਦਾ ਸਵਾਗਤ ਜਿਹੜੇ ਕਰਦੇ ਆ ਨਾ, ਫਿਰ ਇੰਟਰਵਿਊ 'ਚ ਬੋਲਣ ਲਈ ਉਹਨਾਂ ਨੂੰ ਸੋਚਣਾ ਨਹੀਂ ਪੈਂਦਾ।
ਨਾਮ ਹੈ ਮਹਾਨ।
ਪਵਿੱਤਰ ਆਤਮਾ ਜੀ ਸ਼ਬਦ ਦਿੰਦੇ ਆ ਕੀ ਬੋਲਣਾ, ਮੈਸੇਜ ਕੀ ਬੋਲਣਾ ਔਰ ਆਪਣੇ ਉਸ ਐਗਜ਼ਾਮੀਨਰ ਨੂੰ ਕੀ ਬੋਲਣਾ। ਜਿਹੜੇ ਸਵਾਗਤ ਕਰਦੇ ਆ, ਪਵਿੱਤਰ ਆਤਮਾ ਜੀ ਸ਼ਬਦ ਦਿੰਦੇ ਉਹਨਾਂ ਨੂੰ, ਪਵਿੱਤਰ ਆਤਮਾ ਜੀ ਸਫਲ ਕਰਦੇ ਆ, ਕਿਉਂਕਿ ਇਸ ਧਰਤੀ ਦੇ ਉੱਤੇ ਉਹਨਾਂ ਨੂੰ ਇਖਤਿਆਰ ਦਿੱਤਾ ਗਿਆ ਕਿ ਜਿਹੜਾ ਵੀ ਯਿਸੂ ਦਾ ਨਾਮ ਲਏ, ਪਵਿੱਤਰ ਆਤਮਾ ਜੀ ਉਹਦੀ ਮਦਦ ਕਰਨੀ ਹੈ, ਉਹਨੂੰ ਉੱਚਾ ਚੁੱਕਣਾ ਹੈ, ਉਹਨੂੰ ਫੇਵਰ ਦੇਣਾ ਹੈ, ਉਹਨੂੰ ਚੰਗਾ ਕਰਨਾ ਹੈ। ਤੋ ਜਿਹੜੇ ਸਵਾਗਤ ਚ ਢਿੱਲੇ ਨਹੀਂ, ਉਹ ਫਿਰ ਆਪਣੀਆਂ ਗਵਾਹੀਆਂ 'ਚ ਵੀ ਢਿੱਲੇ ਨਹੀਂ ਹੈ। ਇਸ ਲਈ ਸਵਾਗਤ ਕਰੋ ਆਪਣੇ ਜ਼ੋਰਦਾਰ ਤਾਲੀਆਂ ਦੇ ਨਾਲ, ਆਵਾਜ਼ ਦੇ ਨਾਲ ਪਵਿੱਤਰ ਆਤਮਾ ਜੀ ਦਾ ਔਰ ਪ੍ਰਭੂ ਯਿਸੂ ਜੀ ਦਾ, ਕਿਉਂਕਿ ਉਹੀ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕਰ ਰਿਹਾ।
ਆਮੇਨ।
ਤੁਸੀਂ ਵੀ ਨੱਚਦੇ ਹੋਏ, ਜਸ਼ਨ ਮਨਾਉਂਦੇ ਹੋਏ ਵੱਡੀਆਂ ਗਵਾਹੀਆਂ ਦੇ ਨਾਲ ਪਰਮੇਸ਼ਵਰ ਦੇ ਘਰ ਦੇ ਅੰਦਰ ਆ ਰਹੇ ਹਾਂ।
ਆਮੇਨ।
ਜ਼ੋਰਦਾਰ ਤਾਰੀਫ ਕਰੋ ਔਰ ਬੈਠ ਜਾਓ ਆਪਣੇ ਸਥਾਨ ਦੇ ਉੱਤੇ। ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਬੈਠ ਜਾਓ ਆਪਣੇ ਸਥਾਨ ਦੇ ਉੱਤੇ, ਕਿਉਂਕਿ ਅੱਜ ਪਰਮੇਸ਼ਵਰ ਦਾ ਗਹਿਰਾ ਮਨ ਤੁਸੀਂ ਸੁਣਨ ਵਾਲੇ ਆ। ਔਰ ਇੱਕ ਜ਼ਰੂਰੀ ਹਦਾਇਤ ਹੈ ਕਿ ਹੁਣ ਜਿੰਨਾ ਚਿਰ ਸਭਾ ਸਮਾਪਤ ਨਹੀਂ ਹੁੰਦੀ, ਓਨਾ ਚਿਰ ਉੱਠ ਕੇ ਬਾਹਰ ਨਹੀਂ ਜਾਣਾ ਪੰਡਾਲ ਤੋਂ, ਕਿਉਂਕਿ ਪਰਮੇਸ਼ਵਰ ਆਪਣੇ ਨਾਮ ਤੋਂ ਵੀ ਵੱਧ ਕੇ ਆਪਣੇ ਵਚਨ ਨੂੰ ਅਹਿਮੀਅਤ ਦਿੰਦੇ ਆ। ਔਰ ਸੁਣਿਆ ਹੋਇਆ ਵਚਨ, ਉਹ ਸ਼ਬਦ ਪਰਮੇਸ਼ਵਰ ਦਾ ਤੁਹਾਡੀ ਜ਼ਿੰਦਗੀ ਦੇ ਅੰਦਰ ਵੱਡੀਆਂ ਗਵਾਹੀਆਂ ਨੂੰ ਪੈਦਾ ਕਰਦਾ।
ਆਮੇਨ।
ਗਰਮੀ ਦੀ ਪਰਵਾਹ ਨਾ ਕਰੋ, ਇਹ 3 ਕੁ ਹਫ਼ਤੇ ਰਹਿ ਗਈ ਹੈ ਬਸ। ਔਰ ਮੈਂ ਦੇਖ ਰਿਹਾ ਜਿੰਨੀ ਜ਼ਿਆਦਾ ਗਰਮੀ ਹੈ, ਉਨੀਆਂ ਹੀ ਜ਼ਿਆਦਾ ਵੱਡੀਆਂ ਗਵਾਹੀਆਂ ਆ ਰਹੀਆਂ, ਉਨੀਆਂ ਹੀ ਜ਼ਿਆਦਾ, ਉਨੀਆਂ ਹੀ ਜ਼ਿਆਦਾ। ਸਾਡੇ ਕੋਲ ਟਾਈਮ ਮੁੱਕ ਰਿਹਾ, ਪਰ ਗਵਾਹੀਆਂ ਖਤਮ ਨਹੀਂ ਹੋ ਰਹੀਆਂ ਔਰ ਵੱਡੀਆਂ ਵੱਡੀਆਂ ਗਵਾਹੀਆਂ ਆ ਰਹੀਆਂ। ਪਰਮੇਸ਼ਵਰ ਆਪਣੇ ਵਚਨ ਨੂੰ ਪੂਰਾ ਕਰ ਰਿਹਾ। ਕਿਹੜਾ ਵਚਨ? ਕਿ ਉਹ ਗਰੀਬ ਨੂੰ ਖਾਕ ਚੋਂ ਚੁੱਕਦਾ ਤੇ ਕੰਗਾਲ ਨੂੰ ਰੂੜੀ ਤੋਂ ਉਠਾਉਂਦਾ। ਉਹ ਲਿਖਿਆ ਸਾਡੇ ਯਹੋਵਾ ਪਰਮੇਸ਼ਵਰ ਦੇ ਤੁੱਲ ਕੌਣ ਆ, ਜਿਹੜਾ ਗਰੀਬ ਨੂੰ ਖਾਕ ਚੋਂ ਚੁੱਕਦਾ ਤੇ ਕੰਗਾਲ ਨੂੰ ਰੂੜੀ ਤੋਂ ਉਠਾਉਂਦਾ? ਉਹੀ ਹੈ ਜਿਹੜਾ ਬੇਔਲਾਦ ਤੀਵੀਂ ਦਾ ਘਰ ਵਸਾਉਂਦਾ ਤੇ ਉਹਨੂੰ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦਾ।
ਔਰ ਉਹ ਆਨੰਦ ਕਰ ਰਿਹਾ ਸਾਡੇ ਪਰਿਵਾਰਾਂ ਨੂੰ, ਸਾਡੇ ਲੋਕਾਂ ਨੂੰ। ਹਰ ਬੰਦਾ ਜਿਹੜਾ ਮਹਾ ਅਭਿਸ਼ੇਕ ਚ ਆ ਰਿਹਾ, ਉਹ ਆਪਣੀ ਵੱਡੀ ਗਵਾਹੀ ਦੇ ਨਾਲ ਆ ਰਿਹਾ। ਅੱਜ ਮੈਂ ਦੇਖ ਰਿਹਾ ਸੀਗਾ, ਉਹ ਫੌਜੀ ਬੈਂਡ ਨਾਲ ਆਏ ਆ ਗਵਾਹੀ ਦੇਣ ਦੇ ਲਈ ਕਿ ਇਦਾਂ ਦੀ ਕਿਹੜੀ ਗਵਾਹੀ ਹੈ, ਅਸੀਂ ਸੁਣਾਂਗੇ ਜ਼ਰੂਰ। ਮੈਂ ਵੀ ਦੇਖਣਾ ਚਾਹੁੰਦਾ ਹਾਂ ਕਿ ਢੋਲ ਨਾਲ ਤੇ ਗਵਾਹੀਆਂ ਆਪਾਂ ਦੇਖ ਰਹੇ ਹਾਂ, ਉਹ ਵੀ ਬਹੁਤ ਵਧੀਆ ਹੈ। ਤੇ ਕੁਝ ਲੋਕ ਉਹ ਬੈਂਡ ਵਾਜਾ ਨਾਲ ਗਵਾਹੀ ਲੈ ਕੇ ਆ ਰਹੇ ਆ। ਉਹਨਾਂ ਦੀ ਜ਼ਿੰਦਗੀ ਦੇ ਅੰਦਰ ਇਹੋ ਜਿਹਾ ਕੀ ਹੋਇਆ? ਚੁੱਕੋ ਸਭ ਜਨ ਆਪਣੇ ਹੱਥਾਂ ਨੂੰ ਔਰ ਬੋਲੋ, ਪਰਮੇਸ਼ਵਰ, ਅੱਜ ਮੈਂ ਤੇਰੀ ਮਹਾ ਸਾਮਰਥ ਦੇ ਅੰਦਰ,
ਪਰਮੇਸ਼ਵਰ, ਅੱਜ ਮੈਂ ਤੇਰੀ ਮਹਾ ਸਾਮਰਥ ਦੇ ਅੰਦਰ,
ਤੇਰੇ ਵਾਅਦਿਆਂ ਦੇ ਪੂਰੇ ਹੋਣ ਦੇ ਦਿਨ ਵਾਲੇ ਦਿਨ, ਅੱਜ ਮੈਂ ਤੇਰੇ ਘਰ ਦੇ ਵਿੱਚ ਹਾਂ।
ਤੇਰੇ ਵਾਅਦਿਆਂ ਦੇ ਪੂਰੇ ਹੋਣ ਵਾਲੇ ਦਿਨ ਵਾਲੇ ਦਿਨ, ਅੱਜ ਮੈਂ ਤੇਰੇ ਘਰ ਦੇ ਵਿੱਚ ਹਾਂ।
ਮੇਰੇ ਪਰਮੇਸ਼ਵਰ, ਅੱਜ
ਮੇਰੇ ਪਰਮੇਸ਼ਵਰ, ਅੱਜ
ਤੇਰੀ ਮਹਾ ਸਾਮਰਥ ਮੈਨੂੰ ਛੂਏ ਮੇਰੇ ਪਰਮੇਸ਼ਵਰ।
ਤੇਰੀ ਮਹਾ ਸਾਮਰਥ ਮੈਨੂੰ ਛੂਏ ਮੇਰੇ ਪਰਮੇਸ਼ਵਰ।
ਚੁੱਕੋ ਚੁੱਕੋ ਸਭ ਜਨ ਆਪਣੇ ਹੱਥਾਂ ਨੂੰ, ਬੋਲੋ, ਪਰਮੇਸ਼ਵਰ ਅੱਜ ਮੈਂ ਵੀ।
ਪਰਮੇਸ਼ਵਰ, ਅੱਜ ਮੈਂ ਵੀ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਚੁੱਕੋ ਚੁੱਕੋ ਚੁੱਕੋ। ਅੱਜ ਤੁਸੀਂ ਵੀ ਉਸੇ ਮਹਾ ਸਾਮਰਥ ਦੇ ਵਿੱਚ ਹਾਂ ਜਿਹੜੇ ਅੱਜ ਇਹ ਪਰਿਵਾਰ ਗਵਾਹੀ ਦੇ ਨਾਲ ਆਏ ਆ। ਇਹ ਉਹੀ ਅੱਜ ਦਿਨ ਹੈ ਜਿਹੜਾ ਵਾਅਦਾ ਉਹਨੇ ਸਾਲ ਦੇ ਸ਼ੁਰੂਆਤ ਚ ਕੀਤਾ 31 ਦਸੰਬਰ ਦੀ ਰਾਤ ਕਿ ਮੈਂ ਤੁਹਾਨੂੰ ਕਾਮਲ, ਕਾਇਮ ਤੇ ਤਕੜਾ ਕਰੂੰਗਾ, ਔਰ ਉਹ ਤਕੜਾ ਕਰ ਰਿਹਾ ਆਪਣੇ ਲੋਕਾਂ ਨੂੰ। ਇਸੇ ਲਈ ਉਹ ਵੱਡੀਆਂ ਗਵਾਹੀਆਂ ਦੇ ਨਾਲ ਆ ਰਿਹਾ। ਕੀ ਗਵਾਹੀ ਆ? ਦਿਓ ਇਹਨਾਂ ਨੂੰ ਮਾਈਕ। ਅਭਿਸ਼ੇਕ ਆਇਆ ਮਹਾਅਭਿਸ਼ੇਕ।
ਪਾਪਾ ਜੀ ਨੂੰ ਜੈ ਮਸੀਹ ਕੀ, ਮੰਮਾ ਜੀ ਨੂੰ ਜੈ ਮਸੀਹ ਕੀ। ਇਹ ਗਵਾਹੀ ਮੇਰੀ ਸਿਸਟਰ ਦੀ ਆ। ਉਹ ਬਾਹਰ ਅੱਗੇ ਦੋ ਵਾਰੀ ਗਈ ਸੀਗੀ ਤੇ ਦੋਨੇ ਵਾਰੀ ਵਾਪਸੀ ਆ ਗਈ ਸੀਗੀ। ਹੁਣ ਤੀਸਰੀ ਵਾਰੀ ਗਈ ਆ, ਮੰਮਾ ਪਾਪਾ ਦੀਆਂ ਦੁਆਵਾਂ ਨਾਲ ਗਈ ਆ। ਹਾਂਜੀ, ਉਹਨੂੰ ਮਹੀਨਾ ਹੋ ਗਿਆ ਗਈ ਨੂੰ।
ਪਹਿਲਾਂ ਇੱਕ ਬੇਟੀ ਹੈ, ਉਹ ਪਹਿਲਾਂ ਬਾਹਰ ਗਈ ਹੋਈ ਹੈ।
ਹਾਂਜੀ।
ਉਹ ਪਹਿਲੀ ਵਾਰੀ ਗਈ ਸੀ ਕਿ ਉਹ ਵੀ ਮੁੜ ਕੇ ਆਈ?
ਨਹੀਂ, ਪਹਿਲੀ ਵਾਰੀ ਉਹ ਗਈ ਆ। ਉਹ ਹਾਂਜੀ, ਉਹ ਸਿੰਗਾਪੁਰ ਗਈ ਆ, ਉਹਦਾ ਵੀ ਕੰਮ ਬਹੁਤ।
ਉਹ ਮਹਾਅਭਿਸ਼ੇਕ 'ਚ ਗਈ ਹੈ।
ਹਾਂਜੀ, ਉਹ ਮਹਾਂ ਅਭਿਸ਼ੇਕ ਚ ਗਈ ਹੈ।
ਉਹ ਨਹੀਂ ਮੁੜ ਕੇ ਆਈ।
ਹਾਂਜੀ।
ਪਰ ਇਹ ਬੇਟੀ ਜਿਹਨੂੰ ਆਪਾਂ ਦੁਬਾਰਾ ਹੁਣ ਭੇਜਿਆ, ਉਹ ਪਹਿਲਾਂ ਦੋ ਵਾਰੀ ਗਈ ਹੈ ਬਾਹਰ।
ਹਾਂਜੀ,
ਗਈ ਹੁਣ।
ਮਾਈਕ ਇੱਕ ਹੋਰ ਦੇ ਦਿਓ ਉਹਨਾਂ ਨੂੰ, ਆਪਣੇ ਕੋਲ ਘਾਟ ਹੈ ਮਾਈਕਾਂ ਦੀ।
ਉਹ ਉਦੋਂ ਅਸੀਂ ਮਹਾਂ ਅਭਿਸ਼ੇਕ ਚ ਨਹੀਂ ਸੀ ਮੰਮਾ ਨੇ, ਜਦੋਂ ਦੋ ਵਾਰੀ ਮੁੜ ਕੇ ਆਈ ਸੀਗੀ। ਹੁਣ ਅਸੀਂ ਮਹਾਂ ਅਭਿਸ਼ੇਕ ਵਿੱਚ ਆ। ਪਹਿਲਾਂ ਮੇਰੀ ਸਿਸਟਰ ਗਈ ਹੋਈ ਛੋਟੀ, ਉਹ ਵੀ ਉਹਨੂੰ 11 ਮਹੀਨੇ ਹੋ ਗਏ ਗਈ ਨੂੰ, ਉਹਦਾ ਵੀ ਕੰਮ ਬਹੁਤ ਵਧੀਆ ਚੱਲਣ ਡਿਆ ਗਾ।
ਹਾਂ,
ਤੇ ਇਹ ਤੀਸਰੀ ਵਾਰੀ ਹੁਣ ਗਈ ਆ। ਤੇ ਹਾਂਜੀ, ਹੁਣ ਮਹੀਨਾ ਹੋ ਗਿਆ ਗਈ ਨੂੰ, ਕੰਮ ਉਹਨੂੰ ਬਹੁਤ ਵਧੀਆ ਮਿਲ ਗਿਆ ਗਾ। ਹਾਂਜੀ, ਤਾਂ ਗਵਾਹੀ ਲਾਉਣੀ।
ਆ ਜੀਸਸ। ਇਹ ਇਸੇ ਲਈ ਆਏ ਅੱਜ ਫੌਜੀ ਬੈਂਡ ਦੇ ਨਾਲ, ਗਵਾਹੀ ਦੇ ਨਾਲ ਕਿ ਜੀਸਸ ਮਹਾਅਭਿਸ਼ੇਕ ਤੇਰੀ ਜ਼ਿੰਦਗੀ ਵਿੱਚ ਸਭ ਕੁਝ ਨਵਾਂ ਕਰ ਦੇਵੇਗਾ। ਅੱਜ ਗਾ ਰਹੇ ਸੀ ਨਾ, ਉਹ ਨਵਾਂ ਕਿੱਦਾਂ ਦੇਖੋ, ਇਹਨਾਂ ਦੀ ਜ਼ਿੰਦਗੀ ਦੇ ਅੰਦਰ ਫੇਲੀਅਰ ਸੀਗਾ, ਫੇਲੀਅਰ। ਪ੍ਰਭੂ ਚ ਕਿੰਨੇ ਚਿਰ ਤੋਂ ਆ?
ਜੀ ਸਾਰੀ ਉਮਰ ਤੋਂ ਹੀ ਮੰਨਦੇ ਸੀ ਮਸੀਹ ਨੂੰ ਅਸੀਂ।
ਅੱਛਾ,
ਦਾਦਾ ਇਹਨਾਂ ਦਾ ਜਵਾਨੀ ਬਾਰੇ ਹੀ ਮੰਨਦਾ ਸੀ।
ਤੇ ਕਿੱਦਾਂ ਦੇ ਹਾਲਾਤ ਸੀਗੇ?
ਬਹੁਤ ਮਾੜੇ ਹਾਲਾਤ ਸੀ ਜੀ ਸਾਡੇ। ਮੈਂ ਤਾਂ ਹਸਪਤਾਲਾਂ 'ਚ ਰੁਲੀ ਰੁਲੀ ਫਿਰਦੀ ਸੀ, ਕੋਈ ਹੱਲ ਨਹੀਂ ਸੀ ਹੁੰਦਾ ਸਾਡਾ। ਅਸੀਂ ਹੁਣ ਸਾਨੂੰ ਇੱਥੇ ਸਾਡਾ ਪਰਿਵਾਰ ਆਉਂਦਾ ਸੀ, ਉਹਨਾਂ ਮੌਜੇਵਾਲ 'ਚ ਇਹਨਾਂ ਦੀ ਬੰਦਗੀ ਕਰਾਈ ਪਾਪਾ ਜੀ ਦੀ।
ਹਾਂ,
ਤੇ ਬੈਕਾਂ ਤੋਂ ਸਾਡੇ ਸੇਮਾ ਪ੍ਰੇਮ ਸੀ, ਮੈਨੂੰ ਫੋਨ ਕਰਦੇ, ਦੀਦੀ ਇੱਥੇ ਆ ਜਾ, ਤੇਰਾ ਕੰਮ ਹੋ ਜਾਏਗਾ।
ਅੱਛਾ,
ਜੇ ਤੇ ਇੱਥੇ ਪਹੁੰਚੇਗੀ ਨਾ ਤੇ ਸਭ ਫੇਲੀਅਰ ਦੀਆਂ ਸ਼ਕਤੀਆਂ ਗਾਇਬ ਹੋ ਜਾਣਦੀਆਂ ਤੇ ਤੇਰੇ ਵੱਡੇ ਵੱਡੀਆਂ ਤੇਰੀਆਂ ਗਵਾਹੀਆਂ ਹੋਇਆ ਕਰਨਦੀਆਂ। ਮੈਂ ਅੱਗੇ ਢੋਲ ਨਾਲ ਗਵਾਹੀ ਸੁੱਖੀ ਸੀ, ਹੁਣ ਮੈਂ ਆਪਦੀ ਬੇਟੀ ਦੀ ਗਵਾਹੀ ਸੁੱਖੀ ਸੀ, ਮੈਂ ਬੈਂਡ ਵਾਜਿਆਂ ਨਾਲ ਲੈ ਕੇ ਜਾਵਾਂ।
ਅੱਛਾ। ਉਹ ਕਿਉਂ? ਕਿਉਂਕਿ ਦੋ ਵਾਰੀ ਬੇਟੀ ਨੂੰ ਭੇਜਿਆ, ਦੋ ਵਾਰੀ ਵਾਪਸ ਆ ਗਈ। ਇਦਾਂ ਦਾ ਜਾਦੂ ਟੂਣਾ ਔਰ ਦੁਸ਼ਟ ਆਤਮਾ ਦਾ ਇਦਾਂ ਦਾ ਅਟੈਕ ਸੀਗਾ। ਪਰ ਫਿਰ ਮਹਾਸਾਮਰਥ ਦੇ ਵਿੱਚ ਆਏ ਔਰ ਜਦੋਂ ਦੁਬਾਰਾ ਭੇਜਣ ਦੀ ਤਿਆਰੀ ਹੋਈ, ਮੈਂ ਦੱਸਿਆ ਕਿ ਆ ਹਦਾਇਤਾਂ ਆ, ਉਹਨਾਂ ਨੂੰ ਮੰਨਣਾ ਆ। ਜਦੋਂ ਮੰਨੋਗੇ ਤੇ ਇਹ ਬੇਟੀ ਜਾਊਗੀ ਵੀ, ਕੰਮ ਵੀ ਮਿਲੂਗਾ ਔਰ ਕਦੇ ਵਾਪਸ ਨਹੀਂ ਆਊਗੀ, ਕਮਾਈ ਕਰੂਗੀ ਉਹ ਜਿਹੜੇ ਕੰਮ ਲਈ ਤੁਸੀਂ ਭੇਜਿਆ।
ਪਤਾ।
ਤੇ ਅੱਜ ਕਿੰਨਾ ਟਾਈਮ ਹੋ ਗਿਆ ਉਹਨੂੰ?
ਜੀ 24 ਤਰੀਕ ਤੋਂ ਦੂਜਾ ਮਹੀਨਾ ਲੱਗ ਗਿਆ।
ਹਾਂ ਹਾਂ ਹਾਂ।
ਹਾਂ, ਸੈਲਰੀ ਵੀ ਦੇਤੀ ਆ ਪਹਿਲੀ, ਕੱਟੇ ਨਹੀਂ ਉਹਨਾਂ ਨੇ।
ਅੱਛਾ, ਪਹਿਲੀ ਸੈਲਰੀ ਥੱਲੇ ਰੱਖਦੇ ਆ,
ਹਾਂਜੀ।
ਹਾਂਜੀ,
ਪਰ ਇਹਨੂੰ ਨਹੀਂ ਏਦਾਂ ਕੀਤਾ।
ਹਾਂਜੀ।
ਨਾ ਅੱਗੇ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੇ ਅਮਨ ਦੇ ਕੱਟੇ ਸੀ, ਇਹਦੇ ਨਹੀਂ ਕੱਟੇ, ਦੇਤੇ ਆ।
ਅੱਛਾ, ਪਹਿਲੀ ਸੈਲਰੀ ਜਿਹੜੀ ਹੈ ਉਹ ਜੋ ਕੁਝ ਉਹਦਾ ਬਣਿਆ ਉਹਨੂੰ ਸਾਰਾ ਕੁਝ ਦੇ ਦਿੱਤਾ ਉਹਨਾਂ ਨੇ, ਔਰ ਹਾਲੇ ਵੀ ਉੱਥੇ ਹੀ ਕੰਮ ਕਰ ਰਹੀ ਹੈ।
ਹਾਂਜੀ।
ਔਰ ਅੱਜ ਇਹ ਗਵਾਹੀ ਦੇਣ ਦੇ ਲਈ ਆਏ ਹੈ ਕਿ ਕੀ ਆ, ਕਹਿੰਦੇ ਇਹਦੇ ਬਚਪਨ ਤੋਂ ਹੀ ਪਿਓ ਦਾਦਿਆਂ ਤੋਂ ਹੀ ਮਸੀਹ ਦੇ ਅੰਦਰ ਆ, ਪਰ ਫੇਲੀਅਰ ਸੀ ਸਾਰਾ। ਬਹੁਤ ਕੁਝ ਕੀਤਾ ਹੋਣਾ। ਕਿੱਥੇ ਕਿੱਥੇ ਜਾਂਦੇ ਰਹੇ ਆ, ਕਿ ਇੱਕ ਜਗ੍ਹਾ ਤੇ ਹੀ ਜਾਂਦੇ ਸੀਗੇ?
ਨਹੀਂ ਜੀ, ਮੈਂ ਤਾਂ ਜਿੱਥੇ ਕੋਈ ਕਹਿੰਦੇ ਸੀ ਚਲੀ ਜਾਈਦਾ ਸੀ।
ਜਿੱਥੇ ਕਹਿੰਦੇ ਸੀ ਉੱਥੇ ਚਲੇ ਜਾਂਦੇ ਸੀ।
ਹਾਂਜੀ, ਵੀ ਕੰਮ ਹੋ ਜਾਣ, ਬੱਚਾ ਵੀ ਲੜੀ ਜਾਂਦਾ, 5 ਸਾਲ ਤੋਂ ਮੰਜੀ ਤੇ ਪਿਆ।
ਓਹੋ, ਪਰ ਨਹੀਂ ਹੋਇਆ।
ਨਹੀਂ ਜੀ।
ਫਿਰ ਜਦੋਂ ਦੱਸਿਆ ਸੀ ਪਰਿਵਾਰ ਨੇ ਕਿ ਆ ਜਾਓ, ਛੇਤੀ ਆ ਗਏ ਆ ਕਿ
ਹਾਂਜੀ, ਛੇਤੀ ਆ ਗਏ, 3 ਸਾਲ ਹੋ ਗਿਆ।
ਆ ਗਏ।
ਹਾਂਜੀ।
ਔਰ ਉਦੋਂ ਤੋਂ ਫਿਰ ਬਦਲਾਵ,
ਹਾਂਜੀ,
ਉਦੋਂ ਤਾਂ ਹੀ ਸਾਰਾ ਕੁਝ ਵਧੀਆ ਕਰ ਦੇਵੇ ਨਾ।
ਸਭ ਕੁਝ ਹੀ ਬਦਲ ਗਿਆ ਸਾਡਾ ਤਾਂ।
ਸਭ ਕੁਝ ਬਦਲ ਗਿਆ।
ਹਾਂਜੀ।
ਔਰ ਅੱਜ ਵੱਡੀ ਗਵਾਹੀ ਦੇ ਨਾਲ ਆਏ ਆ।
ਜਿੰਦੀ ਇੱਕ ਦੀ ਵੀ ਨਹੀਂ ਮਿਹਨਤ ਹੈਗੀ ਸੀ ਤੇ ਦੋ ਕੁੜੀਆਂ।
ਤੇ ਦੋ ਚਲੀਆਂ ਗਈਆਂ।
ਗੱਲ ਕੀ ਹੈ, ਸੁਣੋ ਮੇਰੇ ਪਰਮੇਸ਼ਰ ਦੇ ਪਿਆਰਿਓ।
ਹਾਂ, ਦੱਸ।
ਇਹ ਹੈਗੇ ਮਸੀਹ ਦੇ ਅੰਦਰ ਸੀਗੇ, ਪਰ ਇਹਨਾਂ ਦੇ ਬੇਟੇ ਤੇ ਦੁਸ਼ਟ ਆਤਮਾ ਨੇ ਅਟੈਕ ਕੀਤਾ ਔਰ ਉਹਨੂੰ ਭਿਆਨਕ ਸੱਟ ਲੱਗੀ ਉਹਦੇ ਕਮਰ ਦੇ ਅੰਦਰ, ਔਰ ਉਹ ਕਮਾਈ ਨਹੀਂ ਕਰ ਸਕਦਾ ਵਿਚਾਰਾ, ਕੰਮ ਨਹੀਂ ਕਰ ਸਕਦਾ, ਇੰਨਾ ਕੁ ਜ਼ਿਆਦਾ ਉਹਦਾ ਭਿਆਨਕ ਕਹਿ ਲਓ ਐਕਸੀਡੈਂਟ ਸੀ ਇੱਕ। ਤੇ ਸਾਰੇ ਪਿੰਡ ਨੇ ਉਸ ਸਮੇਂ ਪੈਸਾ ਇਕੱਠਾ ਕਰਕੇ ਉਸ ਬੰਦੇ ਦਾ ਇਲਾਜ ਕਰਾਇਆ।
ਹਾਂਜੀ।
ਤੇ ਇਹ ਪਰਿਵਾਰ ਨਿਰਾਸ਼, ਹਤਾਸ਼, ਪਰੇਸ਼ਾਨ ਸੀ ਕਿ ਸਾਡਾ ਬੇਟਾ ਹੀ ਤੇ ਕਮਾਈ ਕਰਨੀ ਸੀ ਉਹਨੇ, ਤੇ ਉਹ ਬੇਟਾ ਹੀ ਸਾਡਾ ਮੰਜੇ ਤੇ ਪਿਆ, ਇਹ ਕਦੇ ਉੱਠ ਕੇ ਕੰਮ ਨਹੀਂ ਕਰ ਸਕਦਾ, ਤੇ ਕਿੱਦਾਂ ਚੱਲੇਗਾ ਸਾਡਾ ਘਰ, ਕਿੱਦਾਂ ਚਲਾਵਾਂਗੇ? ਇਹੀ ਦਿਨ ਰਾਤ ਸੋਚਦੇ ਰਹਿੰਦੇ ਸੀਗੇ। ਔਰ ਬਾਪ ਵਿਚਾਰਾ ਮਿਹਨਤ ਕਰਦਾ ਸੀ, ਇਹ ਆਪ ਵੀ ਕਰਦੇ, ਪਰ ਫਿਰ ਵੀ ਘਰ ਦੇ ਹਾਲਾਤ ਤੁਹਾਨੂੰ ਪਤਾ ਕਿ ਜਿੱਥੇ ਇੰਨਾ ਪਰਿਵਾਰ ਹੋਵੇ ਔਰ ਜਿੰਨੇ ਮੇਨ ਬੰਦੇ ਨੇ ਕਮਾਈ ਕਰਨੀ ਹੋਵੇ ਉਹ ਬੈੱਡ ਤੇ ਹੋਵੇ, ਤੇ ਕਿੱਦਾਂ ਘਰ ਚੱਲੇਗਾ? ਪਰ ਜਦੋਂ ਮਹਾਸਾਮਰਥ ਦੇ ਵਿੱਚ ਆਏ ਹੈ, ਪਰਮੇਸ਼ਵਰ ਨੇ ਸਭ ਕੁਝ ਨਵਾਂ ਹੀ ਕਰ ਦਿੱਤਾ ਕਿ ਬੇਟੀਆਂ ਨੂੰ ਇੰਨਾ ਮਜ਼ਬੂਤ ਕਰ ਦਿੱਤਾ ਉਹਨੇ, ਉਹ ਸਫਲਤਾ ਦੇ ਦਿੱਤੀ ਕਿ ਅੱਜ ਉਹ ਬੇਟੀਆਂ ਘਰ ਦੇ ਬੇਟਿਆਂ ਦੀ ਤਰ੍ਹਾਂ ਕੰਮ ਕਰ ਰਹੀਆਂ। ਔਰ ਅੱਜ ਇਹ ਆਨੰਦਿਤ ਹੈ ਸਾਰੇ ਜਣੇ। ਔਰ ਅੱਜ ਵਾਜਿਆਂ ਬੈਂਡ ਵਾਜਾ, ਉਹ ਜਿਹੜਾ ਫੌਜੀ ਬੈਂਡ, ਉਹਦੇ ਨਾਲ ਗਵਾਹੀ ਦੇਣ ਦੇ ਲਈ ਆਏ।
ਆਇਆ ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ, ਆਇਆ ਮਹਾਅਭਿਸ਼ੇਕ,
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ।
ਜਿਹੜਾ ਆਮ ਹੋਵੇ ਦੇਵੇ ਖਾਸ ਬਣਾ। ਦੇਖੋ ਤੁਹਾਨੂੰ ਕਿੱਦਾਂ ਲੱਗਦਾ ਸੀ, ਲੱਗਦਾ ਸੀ ਏਦਾਂ ਹਾਲਾਤ ਬਦਲ ਜਾਣਗੇ?
ਨਹੀਂ ਜੀ, ਅਸੀਂ ਤਾਂ ਹੁਣ ਸੁਪਨਾ ਨਹੀਂ ਲੈਂਦੇ। ਮੇਰੀਆਂ ਬੇਟੀਆਂ ਨੇ ਲੋਕੀ ਗੱਲਾਂ ਕਰਦੇ ਸੀ, ਬੇਟੀਆਂ ਕਹਿੰਦੀਆਂ ਭਰਾ ਦਾ ਮੰਜੇ ਤੇ ਬਹਿ ਗਿਆ, ਪਾਪਾ ਨੂੰ ਕਦੋਂ ਸੁੱਖ ਆਵੇਗਾ? ਅਸੀਂ ਕੰਮ ਕਰਾਂਗੇ ਤੇ ਤਾਂ ਮੰਮਾ ਨੂੰ ਕਹੇ ਦੁਆ ਕਰਨ। ਮੰਮਾ ਨੇ ਕਹਿਣਾ ਕੋਈ ਗੱਲ ਨਹੀਂ ਬੇਟਾ, ਤੁਹਾਨੂੰ ਕੰਮ ਮਿਲੇਗਾ। ਆਂਦੀਆਂ ਸਾਨੂੰ ਦੁਕਾਨਾਂ ਦਾ ਹੀ ਮੰਮਾ ਮਿਲ ਜਾਵੇ ਭਲਾ।
ਓਏ ਹੋਏ।
ਤੇ ਕਹਿੰਦੀਆਂ ਜੇ ਸਾਨੂੰ ਵੱਡਾ ਕੰਮ ਯਿਸੂ ਰਾਜਾ ਦੇਵੇਗਾ ਤੇ ਵੱਡਾ ਹੀ ਦਾਨ ਭੇਜੀਏ।
ਓ ਜੀਸਸ।
5000 ਚੋਂ ਅਸੀਂ ਕੀ ਪਾਪਾ ਜੀ ਨੂੰ ਦੇਈਏ, ਕੀ ਵਰਤੀਏ? ਬੜਾ ਰੋਂਦੀਆਂ ਹੁੰਦੀਆਂ ਸੀ ਮੇਰੀਆਂ ਬੇਟੀਆਂ।
ਔਰ ਅੱਜ ਪਰਮੇਸ਼ਵਰ ਨੇ ਉਹਨਾਂ ਨੂੰ ਇੱਕ ਸਿੰਗਾਪੁਰ ਔਰ ਦੂਸਰੀ ਬੇਟੀ ਹੁਣ ਹਾਂਗਕਾਂਗ ਦੇ ਅੰਦਰ।
ਹਾਂਗਕਾਂਗ ਗਈ।
ਤਾਰੀਫ ਕਰੋ ਸਭ ਜਨ।
ਜਿਹੜਾ ਹੋਵੇ ਤੇ ਖਾਸੀ ਬਣਾ, ਜਿਹੜਾ ਰੋਂਦਾ ਹੋਵੇ ਤੇ ਉਸ ਨੂੰ ਹਸਾ। ਮਹਾ ਅਭਿਸ਼ੇਕ ਯਹੋਵਾ ਦਾ।
ਬੋਲੋ, ਬੋਲੋ।
ਮਹਾ ਅਭਿਸ਼ੇਕ ਯਹੋਵਾ ਦਾ। ਮਹਾ ਅਭਿਸ਼ੇਕ ਯਹੋਵਾ ਦਾ। ਮਹਾ ਅਭਿਸ਼ੇਕ ਯਹੋਵਾ ਦਾ।
ਇਹ ਬਹੁਤ ਵੱਡੀ ਦਇਆ ਹੈ ਸਾਡੇ ਪਰਮੇਸ਼ਵਰ ਦੀ। ਵਾਕਿਆ ਹੀ ਉਹੀ ਗਰੀਬ ਨੂੰ ਖਾਕ ਚੋਂ ਚੁੱਕਦਾ ਤੇ ਕੰਗਾਲ ਨੂੰ ਰੂੜੀ ਤੋਂ।